ਹਾਂਜੀ ਕਿਸਾਨ ਭਰਾਓ, ਆਪਾਂ ਆਪ ਦਾ ਜਿਹੜਾ ਤਜਰਬਾ ਤੁਹਾਡੇ ਨਾਲ ਅਕਸਰ ਹੀ ਸਾਂਝਾ ਕਰਦੇ ਰਹਿੰਦੇ ਆਂ। ਅਕਸਰ ਹੀ ਆਪਾਂ ਇਹ ਰੌਲਾ ਪਾ ਪਾ ਖੱਪ ਗਏ ਆਂ ਕਿ ਭਾਈ ਆਪਦੀ ਜ਼ਮੀਨ ਨੂੰ ਜਿਹੜਾ ਪਾਣੀ ਉਹ ਸੁਕਾ ਸੁਕਾ ਕੇ ਲਾਓ, ਪਾਣੀ ਵਧੇਰੇ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਹਲਦੀ ਰੋਗ ਵੱਧ ਆਏਗਾ। ਪਰ ਤੁਸੀਂ ਸਾਡੀ ਇਹ ਗੱਲ ਨਹੀਂ ਮੰਨੀ, ਤੁਸੀਂ ਸਾਡੀਆਂ ਵੀਡੀਓ ਨਹੀਂ ਵੇਖੀਆਂ ਜਾਂ ਸ਼ੇਅਰ ਨਹੀਂ ਕੀਤੀਆਂ। ਤੁਸੀਂ ਅਕਸਰ ਉਹਨਾਂ ਲੋਕਾਂ ਦੀਆਂ ਵੀਡੀਓ ਸ਼ੇਅਰ ਕਰਦੇ ਜਿਹੜੇ ਤੁਹਾਨੂੰ ਗੁੰਮਰਾਹ ਕਰਦੇ ਆ, ਪਰ ਆਪਣੇ ਕੋਲ ਉਹ ਕੰਮ ਨਹੀਂ ਹੈਗਾ। ਆਪਾਂ ਤੁਹਾਨੂੰ ਕਿਹਾ ਸੀ ਕਿ ਪਾਣੀ ਸੁਕਾ ਕੇ ਲਾਓ, ਹਲਦੀ ਰੋਗ ਨਹੀਂ ਆਏਗਾ, ਠੀਕ ਹੈ ਨਾ? ਤੇ ਅੱਜ ਜਿਹੜੀ ਉਹਦੀ ਤਾਜ਼ਾ ਉਦਾਹਰਨ ਤੁਹਾਨੂੰ ਦੇਣ ਲੱਗੇ ਆਂ। ਆਹ ਨਹਿਰ ਲੰਘਦੀ ਏ ਕੋਲੋਂ, ਆਹ ਵੇਖ ਲਓ, ਆਹ ਨਹਿਰ ਦਾ ਖਾਲਾ ਆ ਰਿਹਾ ਜਿਹਦੇ ਵਿੱਚੋਂ ਪਾਣੀ ਲੱਗਦਾ ਹੈ। ਜਦੋਂ ਆਹ ਝੋਨਾ ਨਿਸਰਦਾ ਪਿਆ ਸੀ ਉਸ ਟਾਈਮ ਤੇ ਇੱਕ ਮਹੀਨਾ ਉਦੋਂ ਪਹਿਲਾਂ ਵੀ, ਤੇ ਜਦੋਂ ਨਿਸਰਦਾ ਸੀ ਉਦੋਂ ਵੀ ਇੱਕ ਮਹੀਨਾ ਲਗਾਤਾਰ ਨਹਿਰ ਬੰਦ ਰਹੀ ਆ। ਇਹ ਝੋਨੇ ਨੂੰ ਪਾਣੀ ਨਹੀਂ ਦਿੱਤਾ ਗਿਆ ਆਪਣੇ ਤੋਂ। ਹਾਲਾਂਕਿ ਕੁਝ ਮਾਹਿਰਾਂ ਵੱਲੋਂ ਕਿਹਾ ਵੀ ਜਾਂਦਾ ਕਿ ਜਦੋਂ ਝੋਨਾ ਨਸੇਰੇ ਤੇ ਹੋਵੇ ਤੇ 2-2, 3-3 ਇੰਚ ਪਾਣੀ ਡੱਕ ਕੇ ਰੱਖੋ ਤਾਂ ਕਿ ਫੋਕ ਘੱਟ ਪਏਗੀ। ਪਰ ਤੁਸੀਂ ਵੇਖ ਸਕਦੇ ਜੇ ਬਿਲਕੁਲ ਦਾਣੇ ਨਿੱਗਰ ਆ, ਕੋਈ ਫੋਕ ਨਹੀਂ ਪਈ। ਦੂਜੀ ਗੱਲ, ਕਿਤੇ ਤੁਹਾਨੂੰ ਹਲਦੀ ਨਹੀਂ ਦਿਸੂਗੀ, ਨਹੀਂ ਤਾਂ ਵੀਰ ਕਈ ਐਂ ਹੱਥ ਜੇ ਮਾਰਦੇ ਉੱਡਦੀ ਫਿਰਦੀ ਆ, ਵੇਖ ਲਓ, ਠੀਕ ਆ ਨਾ ਹਲਦੀ। ਇਹ ਕਾਰਨ ਇਹ ਆ ਵੀਰੋ, ਇੱਕ ਤਾਂ ਇਹ ਕਾਰਨ ਹੋ ਗਿਆ ਪਾਣੀ ਦਾ, ਇਹ ਤੁਹਾਨੂੰ ਤਾਜ਼ਾ ਉਦਾਹਰਨ ਅਸੀਂ ਦੇਤੀ ਆ। ਕਿਤੇ ਹਲਦੀ ਦਾ ਤੁਸੀਂ ਨਾਮੋ ਨਿਸ਼ਾਨ ਵਿਖਾ ਦਿਓ ਸਾਨੂੰ। ਦੂਜੀ ਗੱਲ ਵੀਰੋ ਇਹ ਆ ਕਿ ਜਦੋਂ ਲੋਕ ਪਦਾਨ ਪਾ ਰਹੇ ਸੀ, ਅਸੀਂ ਉਦੋਂ ਵੀ ਫੰਗੀਸਾਈਡ ਇੱਕ ਕੀਤਾ। ਪਦਾਨ ਅਸੀਂ ਲਗਭਗ 4-5 ਸਾਲ ਹੋ ਗਏ ਅਸੀਂ ਪਦਾਨ ਨਹੀਂ ਪਾਈ। ਇਹ ਗੱਲ ਕਿਤੇ ਨਾ ਕਿਤੇ ਸੱਚੀ ਹੈ ਡਾਕਟਰਾਂ ਜਾਂ ਮਾਹਿਰਾਂ ਵੱਲੋਂ ਕਿ ਜਦੋਂ ਹਲਦੀ ਰੋਗ ਆ ਜਾਂਦਾ ਉਦੋਂ ਕੋਈ ਵੀ ਜਿਹੜੀ ਦਵਾਈ ਉਹ ਰਿਜ਼ਲਟ ਨਹੀਂ ਦਿੰਦੀ। ਪਰ ਪਹਿਲਾਂ ਤਾਂ ਆਪਾਂ ਦਵਾਈਆਂ ਕਰ ਸਕਦੇ ਹਾਂ ਨਾ। ਜਦੋਂ ਆਪਾਂ ਪਦਾਨ ਪਾਉਂਦੇ ਹਾਂ, ਸਾਡੇ ਮਾਈਂਡ ਦੇ ਵਿੱਚ ਇਹ ਕਿਹਾ ਜਾਂਦਾ ਕਿ ਪਦਾਨ ਜਿਹੜੀ ਉਹ ਗਾਲਾ ਵੀ ਰੋਕਦੀ। ਬਿਲਕੁਲ ਨਹੀਂ ਵੀਰੋ ਰੋਕਦੀ ਗਾਲਾ। ਆਹ ਤੁਸੀਂ ਸਾਹਮਣੇ ਦੇਖ ਲਓ, ਝੋਨੇ ਦੇ ਐਂ ਬੁੱਚੜ ਹਰੇ ਹਰੇ ਆ। ਤਿੰਨ ਸਪਰੇਆਂ ਇਹਨੂੰ ਫੰਗੀਸਾਈਡ ਦੀਆਂ ਹੋ ਚੁੱਕੀਆਂ ਨੇ। 15 ਦਿਨਾਂ ਨੂੰ ਝੋਨਾ ਵੱਢਣ ਵਾਲਾ ਹੈ। ਹੁਣ ਇਹਨੂੰ ਕੋਈ ਸਪਰੇਅ ਨਹੀਂ ਅਸੀਂ ਕਰਨੀ। ਅਸੀਂ ਆਪ ਦਾ ਤਜਰਬਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਜੇਕਰ ਤੁਸੀਂ ਚਾਹੁੰਦੇ ਜੇ ਅਗਲੀ ਵਾਰੀ ਸਾਡੇ ਖੇਤ ਦੇ ਵਿੱਚ ਹਲਦੀ ਰੋਗ ਨਾ ਆਵੇ, ਇੱਕ ਤਾਂ ਪਾਣੀ ਸੁਕਾ ਕੇ ਲਾਵੋ, ਇੱਕ ਜਿੱਥੇ ਤੁਸੀਂ ਪਦਾਨ ਪਾਉਂਦੇ ਜੇ ਉੱਥੋਂ ਉਦੋਂ ਤੁਸੀਂ ਸਪਰੇਅ ਫੰਗੀਸਾਈਡ ਵਾਲੀ ਕਰਿਆ ਕਰੋ। ਇਹ ਬੇਨਤੀ ਆ। ਤੇ ਅਸੀਂ ਅਕਸਰ ਇਹੀ ਕਹਿੰਦੇ ਆ ਕਿ ਬਾਈ ਜੀ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਡਾ ਨੂੰ ਜਾਣਕਾਰੀ ਵਾਲੀਆਂ ਵੀਡੀਓ ਜਿਹੜੀਆਂ ਅਸੀਂ ਤਜਰਬੇ ਖੁਦ ਕੀਤੇ ਆ ਉਹ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰ ਸਕੀਏ। ਇਹੀ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।